Elante ਚੱਲਦੇ ਅੰਦਰ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਪਹੁੰਚ ਚੁੱਕੇ ਆ ਚੰਡੀਗੜ੍ਹ ਤੇ ਚੰਡੀਗੜ੍ਹ ਪਹੁੰਚ ਗਏ ਆਪਾਂ Elante ਤੇ ਸਾਹਮਣੇ Elante। ਲਓ ਜੀ, ਇਹ ਆ ਭਾਈ ਚੰਡੀਗੜ੍ਹ ਦਾ ਮਾਲ Elante। ਚੱਲਦੇ ਅੰਦਰ। ਸਾਹਮਣੇ ਲੱਗਾ ਡਾਇਨਾਸੌਰ। ਡਾਇਨਾਸੌਰ ਆ ਕੀ ਹੈ ਇਹ? ਤੇ ਐਂਟਰੀ ਤੇ ਤੁਹਾਨੂੰ ਆ ਮਿਲੂਗਾ ਦੇਖਣ ਨੂੰ। ਤੇ ਸਾਹਮਣੇ Elante। ਚੱਲੀਏ ਅੰਦਰ? ਚਲੋ ਜੀ, ਚਲੋ ਚਲੋ। ਲਓ ਵੀ, ਲਓ ਭਾਈ, ਪਹੁੰਚ ਗਏ Elante। ਆ ਲੈ ਦੁਬਈ ਆ ਗਏ ਹੁੰਦੇ ਆ ਨਾ। ਸਹੀ ਗੱਲ ਆ। ਬਾਕੀ ਆ ਦਿਖਾਉਂਦੇ ਆ ਤੁਹਾਨੂੰ ਅੱਗੇ, ਦੇਖੋ। ਇਹ ਆ ਡਾਇਨਾਸੌਰ। ਬਾਕੀ ਆ ਦੇਖੋ। ਬਾਕੀ ਇਹ ਆ ਭਾਈ ਸਾਰਾ Elante Chandigarh ਦਾ।
ਹੂੰ ਚਲੋ ਭਾਈ, ਦੇਖੋ Elante ਹੈ। ਤੇ ਆ ਇੱਧਰ ਡਾਇਨਾਸੌਰ ਆ, ਡਾਇਨਾਸੌਰ ਆ ਨਾ। ਹੂੰ ਮਗਰ ਵੀ, ਮਗਰ ਕੀ ਹੈ? ਡਾਇਨਾਸੌਰ ਹੀ ਆ ਮਗਰ। ਪੂੰਛ ਵੀ ਲਾਉਂਦਾ, ਪੂੰਛ ਵੀ ਲਾਉਂਦਾ, ਪੂੰਛ ਲਾਉਂਦਾ। ਲੈ ਲੈ, ਹਾਂ, ਇਹ ਭਾਈ ਲਾਲ ਲਾਇਆ ਮੂਹਰੇ, ਕਹਿੰਦਾ ਦੇਖ ਕੇ ਖਤਰਾ ਹੈ ਨਾ। ਮੂਹਰੇ ਲਾਲ ਲਾਈਨ ਲੱਗ ਲਾਈਨ ਲਾਈ ਹੈ ਨਾ, ਖਤਰਾ ਮੂਹਰੇ ਦੇਖ ਕੇ। ਮੂੰਹ ਬਹੁਤ ਚੌੜਾ ਭਾਈ। ਸਹੀ ਗੱਲ ਆ। ਬਾਕੀ ਆ ਗਈ ਲੈਫਟ ਸਾਹਮਣੇ। ਆ ਖਾਣ ਪੀਣ ਵਾਲਾ ਕਿ ਨਹੀਂ? ਨਹੀਂ, ਇਹਦਾ ਦੂਆ ਬਾਡੀ ਵਰਕ ਕਰੀਮਾ ਕਮੂਨਾ ਹੈ। ਆਪਾਂ ਉੱਪਰ ਨਾ ਚੱਲੀਏ, ਉੱਪਰ ਉੱਪਰ ਨਾ ਚੱਲੀਏ ਹੋਰ। ਆਹੋ, ਬਾਕੀ ਆ ਪਰਸ ਵਗੈਰਾ, ਆ ਬ੍ਰਾਂਡ ਆ ਇਹ। ਲਓ ਭਾਈ, ਹੈ ਬਾਹਰ ਵਾਲੇ। ਹੂੰ ਪਰਸ ਆ ਗਏ ਬ੍ਰਾਂਡ ਦੇ ਹੋਰ। ਇਹ ਆ ਬ੍ਰਾਂਡ ਆ, ਰਾਡੋ ਵਾਲੇ ਆ ਗਏ ਭਾਈ, ਰਾਡੋ ਵਾਲੇ ਆ ਗਏ, ਰਾਡੋ ਵਾਲੇ। ਅੱਛਾ, ਹੁਣ ਆਪਾਂ ਚੱਲਦੇ ਉੱਪਰ ਹਨਾ।
ਲੈਫਟ ਤੇ ਲੈਫਟ ਤੇ ਜਾਣਾ। ਲੈ ਭਾਈ, ਲੈਫਟ ਆ ਗਈ।
ਉਹ ਤਾਂ ਸਕਿੱਪ ਕਰਤੀ, ਇਹ ਵੀ ਨਹੀਂ ਜਾਣਾ ਹੈਗਾ।
ਲੈਫਟ ਆ ਤੇ ਸਕਿਪ ਕਰਤੀ ਅਸੀਂ।
ਉਹ ਪਹਿਲਾਂ ਹੀ ਮਸਾਂ ਨਿਕਲੇ ਨੇ ਉਦਾਂ।
ਸਹੀ ਗੱਲ ਆ। ਇੱਕ, ਦੋ, ਤਿੰਨ, ਚਾਰ ਫਲੋਰ ਹੈ, ਚਾਰ ਤੇ ਪੰਜ।
ਚਾਰ।
ਇਹ ਦੂਜਾ ਆ ਨਾ, ਤੀਜਾ, ਚੌਥਾ, ਦੂਜਾ, ਤੀਜਾ, ਚੌਥਾ, ਚਾਰ ਨੇ।
ਆਪਾਂ ਦੂਜੇ ਤੇ ਜਾਵਾਂਗੇ।
ਲਓ ਵੀ ਇਹ ਸਾਹਮਣੇ ਆ ਬ੍ਰਾਂਡ ਦੱਸਿਆ ਵੀ ਆਹ ਫਲੋਰ 'ਚ ਆਹ ਬ੍ਰਾਂਡ ਨੇ। ਤੇ ਬਾਕੀ ਆਹ ਆ ਗਏ ਭਾਈ ਇੱਧਰ। ਆ ਬ੍ਰਾਂਡ ਤੁਸੀਂ ਪੜ੍ਹ ਲਿਓ ਨਾਲ, ਕਿਉਂਕਿ ਇੰਗਲਿਸ਼ ਆਪਣੀ ਬਾਹਲੀ ਹਾਈ ਆ, ਤੇ ਜੇ ਮਾੜਾ ਮੋਟਾ ਵਿੱਚ ਕਿਹਾ ਗਿਆ ਮਿਸਟੇਕ, ਤੁਸੀਂ ਕਹਿਣਾ ਐਂ ਕਹਿਣਾ ਸੀ, ਐਂ ਕਹਿਣਾ ਸੀ, ਜਾ ਕੇ ਤੁਸੀਂ ਪੜ੍ਹ ਲਿਓ। ਲਓ ਵੀ,
ਜਿਹਦੇ ਨਾਲ ਦਾ ਜੀ ਉਹਦੀਆਂ ਸਤੱਤਰ ਦੀਆਂ, ਸੱਤ ਸੌ ਸਤੱਤਰ ਦੀਆਂ।
ਲਓ ਵੀ ਕਰੋ ਚੈੱਕ, ਕੁੜਤੇ ਨੇ ਕੁੜਤੇ। ਤੇ ਚੱਲਦੇ ਆ ਦੂ ਅਗਲੇ ਫਲੋਰ ਤੇ ਉੱਪਰ, ਇਹ ਤੋਂ ਬਾਅਦ ਤੀਜਾ ਆਊਗਾ ਹਨਾ। ਬਾਕੀ ਤੁਹਾਨੂੰ ਇੱਧਰੋਂ ਦਿਖਾ ਦਈਏ। ਤੇ ਦੇਖ ਲਓ, ਜਿਹਨੇ Elante mall ਨਹੀਂ ਦੇਖਿਆ ਉਹ ਦੇਖ ਸਕਦਾ। ਆਹ ਲੈ ਭਾਈ, ਸਲਮਾਨ ਖਾਨ ਦਾ ਬ੍ਰਾਂਡ ਆ ਗਿਆ, ਉਹੀ ਆ ਨਾ, ਕਰੋ ਚੈੱਕ। ਲਓ ਭਾਈ, ਬਾਕੀ ਇੱਧਰ ਵੀ ਕਾਫੀ ਆ। ਬਾਕੀ ਨੀਚੇ ਲਓ ਵੀ, ਬਾਕੀ ਉਹ ਸਾਹਮਣੇ ਮੈਕਸ ਚਾਰ ਸੌ ਨੜਿਨਵੇਂ ਰੁਪਏ ਦਾ ਕਹਿੰਦੇ ਹੈ। ਤੇ ਵੁੱਡਲੈਂਡ ਵਾਲੇ ਆ ਗਏ ਬਈ ਇੱਧਰ। ਲਓ ਵੀ ਕਰੋ ਸਟੋਰ ਚੈੱਕ ਇਹਨਾਂ ਦਾ। ਬਾਕੀ ਇੱਧਰ ਮੈਕਸ ਵਾਲੇ। ਉੱਪਰ ਚੱਲੀਏ, ਉੱਪਰ ਉੱਪਰ ਚੱਲੀਏ, ਚਲੋ। ਆ ਸਾਹਮਣੇ ਮੈਕਸ ਵਾਲੇ ਨੇ। ਲਓ ਵੀ ਇੱਕ ਸੌ ਨੜਿਨਵੇਂ ਰੁਪਏ ਦੀ ਜਿਵੇਂ ਆ ਸਾਰੀਆਂ ਅਲੱਗ-ਅਲੱਗ ਰੇਟ ਨੇ। ਤੇ ਹੁਣ ਆਪਾਂ ਚੱਲਦੇ ਆਂ ਉੱਪਰ। ਆ ਗਿਆ ਸੂ ਟਰੀ, ਇਹ ਵੀ ਬ੍ਰਾਂਡ ਆ ਸੂ ਟਰੀ ਕਿ ਨਹੀਂ? ਸੂ ਟਰੀ ਵੀ ਬ੍ਰਾਂਡ ਆ ਹੈ ਬਾਈ?
ਬ੍ਰਾਂਡ ਹੋਊ ਤਾਂ ਹੀ ਲਿਖਿਆ।
ਹਾਂ,
ਦਰਖਤਾਂ ਨੂੰ ਵੱਢ ਕੇ ਬਣਾਉਂਦੇ ਨੇ।
ਹੁਣ ਆਪਾਂ ਜਾ ਰਹੇ ਹਾਂ ਉੱਪਰ।
ਆਪਦਾ ਨੁਕਸਾਨ ਕਰਨ ਲੱਗੇ ਹੋਏ ਨੇ।
ਲਓ ਵੀ ਆਹ ਆ ਗਿਆ ਸੈਕਿੰਡ ਫਲੋਰ। ਬਾਈ ਮਿਸਟੇਕ ਅਸੀਂ ਉਹਨੂੰ ਸਮਝ ਗਏ ਸੀ ਵੀ ਸੈਕਿੰਡ ਹੋਊਗਾ, ਪਰ ਆਹ ਸੈਕਿੰਡ ਆ, ਉਹ ਫਿਰ ਗਰਾਊਂਡ ਆ ਗਿਆ ਨੀਚੇ ਵਾਲਾ। ਆਹ ਡਿਜੀਟਲ ਆ ਗਿਆ ਬਈ ਇੱਧਰ। ਲਓ ਵੀ ਆਹ ਟ੍ਰੇਡ ਵਾਲੇ ਆ ਗਏ। ਤੇ ਬਾਕੀ ਦੇਖੋ ਸਾਰਾ, ਆ ਵੀ ਟ੍ਰੇਡ ਵਾਲੀ ਨੇ।
ਜੱਟ ਐਂਡ ਜੂਲੀਅਟ ਥ੍ਰੀ ਭਾਈ ਦੇਖ ਲਈ ਸਾਰਿਆਂ ਨੇ, ਆਪਾਂ ਦੇਖਣੀ ਹਾਲੇ। ਬਾਕੀ ਉੱਧਰ ਡੈਕੋਰੇਸ਼ਨ ਦਾ ਸਮਾਨ ਸਾਰਾ। ਤੇ ਹੁਣ ਆਪਾਂ ਚੱਲਦੇ ਆਂ ਇੱਧਰ ਉੱਪਰ। ਬਾਕੀ ਆ ਗਿਆ ਮਦਰ ਕੇਅਰ ਭਾਈ ਇੱਧਰ ਹਨਾ, ਬੱਚਿਆਂ ਦੇ ਕੱਪੜੇ ਨੇ ਨਾ ਸਾਰੇ।
ਹੂੰ
ਹੂੰ ਆਹ ਸਾਰੇ ਬੱਚਿਆਂ ਵਾਲੇ। ਲਓ ਵੀ ਜੁੱਤੀਆਂ ਚੱਕੋ।
ਜਿਹੜੀਆਂ ਸਾਡੇ ਪੈਂਦੀਆਂ ਰਹਿੰਦੀਆਂ ਨੇਗੀਆਂ,
ਸਹੀ ਗੱਲ ਆ।
ਜਿਹੜੀਆਂ ਸਾਡੇ ਪੈਂਦੀਆਂ।
ਤੇ ਆ ਆ ਗਏ ਭਾਈ ਗੋਗਲ। ਗੋਗਲ ਇੰਗਲਿਸ਼ ਬੋਲਣ ਲੱਗ ਗਿਆ ਮੈਂ ਮਾਲ ਚ ਆ ਕੇ ਗੋਗਲ, ਐਨਕਾਂ ਨਹੀਂ ਕਹੀਆਂ ਗੋਗਲ। ਬਾਕੀ ਇੱਧਰ
ਆ ਜਵਾਕਾਂ ਦਾ ਖੇਡਣੇ ਵਾਲਾ।
ਲਓ, ਹਾਂ ਆਹ ਜਵਾਕਾਂ ਵਾਲਾ ਆ ਗਿਆ ਬਈ। ਲਓ ਆ ਵੀ ਜਵਾਕਾਂ ਵਾਲੇ ਸਾਰਾ ਹੈ ਨਾ ਇਹ। ਲਓ ਵੀ ਇੱਥੋਂ ਤੁਸੀਂ ਕਿਤਾਬਾਂ ਲੈ ਕੇ ਪੜ੍ਹ ਸਕਦੇ ਹੋ। ਇਹ ਆ ਪਈਆਂ ਨੇ ਸਾਰੀਆਂ ਬੁੱਕਸ ਤੇ ਉਹ ਸਾਹਮਣੇ ਹੀ ਪਈਆਂ ਨੇ। ਠੀਕ ਆ। ਲਓ ਉੱਪਰ ਕਾਫੀ ਵੱਡਾ ਨਾ ਮਾਲ ਇਹ, ਬਹੁਤ ਵੱਡਾ ਮਾਲ ਆ ਨਾ। ਆ ਵੀ ਬੱਚਿਆਂ ਵਾਲੇ ਨੇ। ਤੇ ਆਹ ਆ ਗਈਆਂ ਜਿਵੇਂ ਐਨਕਾਂ ਬ੍ਰਾਂਡ ਦੀਆਂ, ਆਹ ਬ੍ਰਾਂਡ ਆ।
ਲੈਂਸ ਕਾਰਟ ਆ ਗਿਆ।
ਹੂੰ ਲਓ ਭਾਈ
ਇੱਧਰ ਗੁੱਚੀ
ਜੁੱਤੀ ਕਿੱਧਰ ਆ ਗਿਆ?
ਆ ਰਹੀ
ਆ ਰਹਿ ਗਿਆ ਨਾ। ਹੂੰ
ਹਾਂ।
ਪਰਸ।
ਹੂੰ
ਲਓ ਸ਼ੇਰਵਾਨੀ ਲੈਣੀ, ਸ਼ੇਰਵਾਨੀ।
ਸ਼ੇਰਵਾਨੀ ਤੂੰ ਦੇਖ, ਮੈਂ ਤਾਂ ਪਾ ਲਈ।
ਉਹਨਾਂ ਦਾ ਬੰਦਾ ਜਿੰਨੇ ਸ਼ੇਰਵਾਨੀ ਪੂਰੇ, ਉਹਨਾਂ ਦਾ ਬੰਦਾ ਨਹੀਂ ਹੋਣਾ।
ਹੈ ਜਿੰਨੇ ਦੀ ਸ਼ੇਰਵਾਨੀ ਹੋਊ, ਪੰਜਾਹ ਹਜ਼ਾਰ ਦੇ ਕਰੀਬ ਹੋਊ ਘੱਟੋ ਘੱਟ।
ਹੋਰ ਉਹੀ ਕਹਿਣਾ ਵੀ ਉਹਨਾਂ ਦਾ ਬੰਦਾ ਨਹੀਂ ਹੈਗਾ। ਲੈ ਭਾਈ ਚੱਕੋ।
ਵਧੀਆ ਲੀਲਾ।
ਸਾਹਮਣੇ ਕਰੋਮਾ ਵਾਲੇ ਆ ਗਏ ਹਨਾ, ਉੱਪਰ ਹੀ ਜਾਏ ਨੇ ਆਪਾਂ ਫਿਰ ਸਾਹਮਣੇ ਹਾਂ ਜਾ ਰਹਿਣ ਦੀਏ, ਦਿਖਾ ਦਈਏ ਕਿ ਰਹਿਣ ਦੀਏ ਆਪਣੇ ਵੀਵਰ ਨੂੰ।
ਉਹ ਖਾਣੇ ਵਾਲੇ ਚ ਕੀ ਕਰਨਾ ਕਿ ਚੱਲ ਉੱਥੇ ਆਪਣਾ ਹੈ ਉਹ ਜੀ ਜਾ ਕਰਿਆ ਹੁੰਦਾ ਉੱਥੇ ਕੁਛ ਨਾ ਕੁਛ ਖਾਣ ਨੂੰ, ਜਿਹਦਾ ਕੋਈ ਖਾਣਾ ਹੋਵੇ ਫਿਰ ਨੂੰ ਖਾ ਲਿਆਉਂਦੇ ਆ।
ਅੱਛਾ
ਚਲ ਉੱਥੇ ਚੱਲਦੇ ਹਾਂ ਆਪਾਂ, ਉੱਥੇ ਚੱਲਦੇ ਹਾਂ ਮੈਕਡੋਨਲਡ ਤੇ ਚੱਲਦੇ ਸੌ ਸਵਾਦ
ਨਹੀਂ ਨਹੀਂ, ਮੈਕਡੋਨਲਡ ਫੇਰ ਹੀ ਖਾ ਲਾਂਗੇ, ਹੁਣ ਤਾਂ ਫਿਰ ਰੋਟੀ ਖਾਧੀ ਆ।
ਇੰਨੇ ਨਾਲੇ ਆਪਾਂ ਮੀਲ ਖਾ ਆਉਣੀ ਆ ਬਸ ਇੱਥੇ।
ਚੱਲ ਫਿਰ ਚੱਲਦੇ ਆਂ।
ਹੋਰ
ਲਓ ਭਾਈ, ਮੈਕਡੋਨਲਡ ਚੱਲਦੇ ਆਂ ਫਿਰ।
ਟੂ
ਹੂੰ ਨੌ ਸੌ ਨੱਬੇ ਰੁਪਏ ਦੀ ਸੇਲ ਹੈ, ਮਾਲ 'ਚ ਵੀ ਸੇਲ ਲਾਈ ਹੋਈ ਆ।
ਸੇਲ ਇੱਥੇ ਚੱਲਦੀ ਰਹਿੰਦੀ ਆ।
ਕਰੋਮਾ
ਆਹ ਕਰੋਮਾ ਆ ਗਿਆ, ਆਹ ਟਾਟਾ ਇੰਡਸਟਰੀ
ਕਰੋਮਾ ਆ ਗਿਆ ਸਾਹਮਣੇ ਭਾਈ। ਹੂੰ ਇੱਥੋਂ ਤੁਸੀਂ ਕੋਈ ਵੀ ਇਲੈਕਟ੍ਰੋਨਿਕ ਸਮਾਨ ਲੈ ਸਕਦੇ ਹੋ, ਬਿਜਲੀ ਦਾ ਜਿਵੇਂ ਏਸੀ ਵਗੈਰਾ, ਐਲ ਈ ਡੀ ਆ, ਸਾਰਾ ਕੁਝ ਤੁਸੀਂ ਲੈ ਸਕਦੇ ਹੋ।
ਆ ਹੋਮ ਵਾਲਾ ਆ ਗਿਆ।
ਬਾਕੀ ਹੋਮ ਵਾਲਾ, ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ, ਆਪਾਂ ਅਲੱਗ ਤੋਂ ਵੀਡੀਓ ਬਣਾ ਦਾਂਗੇ ਜਿਹੜੇ ਸਟੋਰ ਦੀ ਬਣਾਉਣੀ ਹੋਊ।
ਹਾਂ, ਵਧੀਆ ਕਰਕੇ
ਵੱਧ ਤੋਂ ਵੱਧ ਹਾਂ ਵਧੀਆ ਕਰਕੇ ਤੁਹਾਨੂੰ ਸਾਰਾ ਰੇਟ ਦੱਸਾਂਗੇ ਨਾਲ। ਆ ਸਾੜੀਆਂ ਸਾੜੀ ਸਾੜੀਆਂ ਭਾਈ।
ਹੈ।
ਲਓ ਵੀ, ਤੇ ਜਿਹੜੇ ਸਟੋਰ ਦੇ ਜ਼ਿਆਦਾ ਕਮੈਂਟ ਆਉਣਗੇ।
ਇਹਨਾਂ ਇਹਨਾਂ ਨੂੰ ਦੇਖ ਲੈ, ਇੱਥੇ ਕੋਈ ਡਰ ਨਹੀਂ ਰਹਿੰਦਾ ਵੀ ਸਾਡਾ ਕਿਤੇ ਵੀ ਉਹ ਨਾ ਡਿਜ਼ਾਈਨ ਨਾ ਕਾਪੀ ਕਰ ਲੈਣ।
ਹੂੰ ਨਾ ਇਹਨਾਂ ਦਾ ਕੋਈ ਚੱਕਰ।
ਮੈਂ ਤੇ ਕਹੇ ਜੀ ਸੋਚਣੀ ਆ ਲੋਕ
ਲਓ ਵੀ,
ਆਈਡੀ ਆ ਗਿਆ,
ਇੱਧਰ ਐਡੀਡਾਸ ਆ ਗਿਆ ਭਾਈ।
ਵੀ ਆਈ ਪੀ ਲੈ ਕੇ
ਬਾਕੀ ਜਿਹੜੇ ਸਟੋਰ ਦੇ ਕਮੈਂਟ ਜ਼ਿਆਦਾ ਆਉਣਗੇ, ਆਪਾਂ ਉਹਤੇ ਵੀਡੀਓ ਬਣਾਵਾਂਗੇ, ਦੱਸ ਦਿਓ, ਆਪਾਂ ਤੁਹਾਨੂੰ ਸਾਰਾ ਸਟੋਰ ਦਿਖਾ ਦਾਂਗੇ ਪ੍ਰੋਪਰ। ਜਿਵੇਂ ਕਰੋਮਾ ਆਇਆ ਸੀ, ਕਰੋਮਾ ਬਾਰੇ ਦੱਸ ਦਾਂਗੇ। ਬਾਕੀ ਕੋਈ ਵੀ ਸਟੋਰ ਤੁਸੀਂ ਜੇ ਦੇਖਣਾ ਜਿਹਦੇ ਕਮੈਂਟ ਜ਼ਿਆਦਾ ਆਏ, ਆਪਾਂ ਉਹ ਸਟੋਰ ਦੀ ਅਲੱਗ ਤੋਂ ਵੀਡੀਓ ਬਣਾ ਦਾਂਗੇ, ਕਿਉਂਕਿ ਐਂ ਤਾਂ ਫਿਰ ਸਟੋਰ ਬਹੁਤ ਨੇ।
ਆ ਫੇਰ ਇੱਧਰ ਉਹ ਆ ਗਈਆਂ, ਇੱਧਰ ਫੇਰ ਆ ਗਈਆਂ ਸੀਗੀਆਂ ਜੁੱਤੀਆਂ।
ਹੈਂ ਹੂੰ ਹੂੰ ਅੱਛਾ, ਉਰੇ ਤਾਂ ਨਹੀਂ ਬੰਦਾ ਲੱਖ ਡੇਢ ਲੱਖ ਰੁਪਏ ਜੇਬ 'ਚ ਪਾ ਕੇ ਆਵੇ ਹਨਾ ਘੱਟੋ ਘੱਟ, ਫੇਰ ਫੇਰ ਐਂ ਕਹਿੰਦਾ ਵੀ ਹਾਂ ਲਾਂਟੇ ਜਾ ਕੇ ਆਏ ਭਾਈ।
ਹਾਂ ਜੀ ਹਾਂ, ਘੱਟੋ ਘੱਟ ਸਹੀ ਗੱਲ ਹੈ। ਦਸ ਹਜ਼ਾਰ ਦਾ ਬੰਦਾ ਉਹਦਾ ਖਾਣ ਪੀਣ ਦਾ ਹੀ ਖਰਾਬ ਕਰ ਦਿੰਦਾ ਘੱਟੋ ਘੱਟ।
ਹਾਂ ਸਹੀ ਗੱਲ ਆ। ਮੈਟਰੋ ਆ ਗਿਆ ਸਾਹਮਣੇ ਭਾਈ।
ਠੀਕ ਆ, ਜੇ ਇਹਨਾਂ ਦਾ ਪੁੱਛਣਾ ਸਰ ਉਹਨਾਂ ਦਾ ਕਿੱਧਰ ਨੂੰ ਆ? ਐਪਲ ਵਾਲਿਆਂ ਦਾ ਆਪਣਾ ਇਹਨਾਂ ਦਾ ਪੁੱਛੇ ਹੁੰਦੇ, ਉਹਨਾਂ ਦੀ ਕੋਈ ਉਹ ਮਿਲਦੀ ਐਪਲ ਵਾਲਿਆਂ ਦਾ।
ਆਪਾਂ ਉੱਪਰ ਜਾ ਨੇ। ਕਿਹਨਾਂ ਦਾ? ਐਪਲ ਵਾਲਿਆਂ ਦਾ ਹੋਏਗਾ ਉਰੇ,
ਹਾਂ।
ਦੇਖ ਲੈਂਦੇ ਆ ਕੋਈ ਨਾ। ਹੁਣ ਚੱਲਦੇ ਆ ਉੱਪਰ। ਲਓ ਵੀ ਆ ਆ ਗਈ ਫਨ ਸਿਟੀ, ਇਹ ਆ ਫਨ ਸਿਟੀ। ਕੱਢ ਕੇ ਕਿਹੜਾ ਵਿੱਚ ਇਹਦੇ ਆ ਜਾਓ। ਆਹ ਦੇਖੋ, ਇਹ ਆ ਸਾਰੀ ਫਨ ਸਿਟੀ, ਜਿਵੇਂ ਇੱਥੇ ਅਲੱਗ-ਅਲੱਗ ਬੱਚਿਆਂ ਦੀਆਂ ਗੇਮਾਂ ਹੁੰਦੀਆਂ, ਜਿਵੇਂ ਆਹ ਦੇਖੋ ਆ ਜਾ। ਹੂੰ
ਇਹ ਸ਼ੀਸ਼ਾ ਲੱਗਿਆ ਵਾ।
ਹਾਂ, ਸ਼ੀਸ਼ਾ ਲੱਗਿਆ।
ਇਹ ਕਿਵੇਂ ਪਾਉਣੇ ਹੁੰਦੇ ਆ?
ਪੁੱਛਣਾ ਪੈਣਾ ਇਹਨਾਂ ਨੂੰ ਵੀ ਕਿਵੇਂ ਚੱਲੂ ਇਹ। ਇਹ ਵਾਲਾ ਕਾਰਡ ਕੋਡ ਬਣਾਓ ਪਹਿਲਾਂ ਮੇਰੇ ਹਿਸਾਬ ਨਾਲ ਨਾ। ਲਓ ਵੀ, ਇਹ ਆ ਸਾਰੀ ਫਨ ਸਿਟੀ। ਆਹ ਭਾਈ ਗੱਡੀ ਚਲਾਉਣੀ ਹੋਵੇ ਜੇ। ਤੇ ਸਾਹਮਣੇ ਆ ਗਿਆ ਪੀ ਵੀ ਆਰ। ਲਓ ਵੀ, ਲਓ ਬਈ ਆ ਆ ਗਿਆ ਉੱਪਰ ਮੈਕਡੋਨਲਡ ਵਗੈਰਾ, ਕੇ ਐਫ ਸੀ ਵਗੈਰਾ ਹਨਾ। ਮੈਕਡੋਨਲਡ ਜਾਣਾ ਹੁਣ? ਲੈ ਭਾਈ, ਭਾਜੀ ਕਹਿੰਦੇ ਮੈਕਡੋਨਲਡ ਜਾਣਾ। ਹੁਣ ਆਪਾਂ ਚੱਲੇ ਆ ਮੈਕਡੋਨਲਡ। ਲਓ ਵੀ, ਆਪਾਂ ਮੈਕਡੋਨਲਡ ਚੱਲੇ ਆ। ਆ ਗਏ ਮੈਕਡੋਨਲਡ ਚ। ਲਓ ਵੀ, ਇੱਧਰ ਆਈਸਕ੍ਰੀਮ। ਤੇ ਹੁਣ ਆਪਾਂ ਚੱਲਦੇ ਆ। ਇਹ ਸੀ ਸਾਰਾ Elante mall ਤਾਂ ਆਪਾਂ ਤੁਹਾਨੂੰ ਦਿਖਾਇਆ। ਹੁਣ ਚੱਲਦੇ ਆ ਨੀਚੇ। ਚੰਗਾ ਭਾਈ Elante, ਅਲਵਿਦਾ ਹੈ, ਫੇਰ ਆਵਾਂਗੇ। ਲਓ ਵੀ, ਇੱਥੋਂ ਚੱਲੇ ਆ ਬਾਹਰ ਆਪਾਂ Elante ਤੋਂ। ਐਗਜ਼ਿਟ ਖੁੱਲ ਭਾਈ, ਖੁੱਲ, ਸ਼ੀਸ਼ਾ ਖੁੱਲ ਲੱਗਦਾ ਕਾਤੇ ਆ। ਤੇ ਬਾਹਰ ਹੋ ਗਿਆ ਮੌਸਮ ਵਧੀਆ ਨਾ, ਮੌਸਮ ਪੂਰਾ ਵਧੀਆ ਹੋ ਗਿਆ, ਮਤਲਬ ਮੀਂਹ ਆਊ। ਲਓ ਵੀ, ਆਪਾਂ ਆ ਗਏ Elante ਚੋਂ ਬਾਹਰ। ਤੇ ਠੀਕ ਆ ਵੀ, ਤੁਹਾਨੂੰ Elante ਸਾਰਾ ਘੁਮਾਤਾ ਆਪਾਂ ਨੇ। ਤੇ ਵੀਡੀਓ ਨੂੰ ਕਰਦੇ ਐਂਡ ਤੇ ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ।